ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਾਰੇ ਸਿੱਖ ਵੀਰ ਭੈਣਾਂ ਭਰਾਵਾਂ ਨੂੰ ਬਾਬਾ ਗੁਰੂ ਨਾਨਕ ਦਾ ਜਨਮ ਦਿਨ ਬਹੁਤ-ਬਹੁਤ ਮੁਬਾਰਕ ਹੋਵੇ। ਜਨਮ ਦਿਨ ਦੀ ਬਹੁਤ-ਬਹੁਤ ਵਧਾਈ ਹੋਵੇ। ਬਾਬਾ ਗੁਰੂ ਨਾਨਕ ਦੇ ਵਿਚਾਰਾਂ ਦੇ ਬਾਰੇ ਅੱਜ ਅਸੀਂ ਭਾਈ ਲਹਿਣਾ ਤੇ ਭਾਈ ਮਰਦਾਨਾ ਦੀ ਜ਼ੁਬਾਨੀ ਉਹਨਾਂ ਦੇ ਵਿਚਾਰ ਸੁਣਾਂਗੇ। ਬਹੁਤ ਹੀ ਵਧੀਆ ਵੀਡੀਓ, ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੀ ਹੈ ਉਸ ਤੇ ਵਿਚਾਰ।
ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਨੇ ਉਹ ਲੰਕਾ ਦੇ ਬਾਰੇ ਤੇ ਉਹ ਜਿਹੜਾ ਪੁਲ ਬੰਨਿਆ ਸੀ ਨਾ ਸ਼੍ਰੀ ਰਾਮਚੰਦਰ ਜੀ ਨੇ, ਤੇ ਸ਼ਿਵ ਜੀ ਬਾਰੇ ਤੇ hanuman ਦੇ ਬਾਰੇ ਪੁੱਛਿਆ ਤੇ ਮਹਾਰਾਜ ਨੇ ਕੀ ਉੱਤਰ ਦਿੱਤੇ, ਕੀ ਕਿਹਾ ਸਤਿਗੁਰੂ ਜੀ ਨੇ, ਤੇ ਕਿਵੇਂ ਮਹਾਰਾਜ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਨੂੰ ਉਸ ਜਗ੍ਹਾ ਤੇ ਵੀ ਲੈ ਕੇ ਗਏ ਜਿੱਥੇ ਪੁਲ ਬੰਨਿਆ ਸੀ, ਤੇ ਉਹਦੀ ਸਾਰੀ ਗਾਥਾ ਵੀ ਦੱਸੀ, ਤੇ ਗੁਰੂ ਸਾਹਿਬ ਜੀ ਨੇ ਸ਼ਿਵ ਜੀ ਦੇ ਬਾਰੇ ਵੀ ਕੋਈ ਭੇਤ ਭਰੀਆਂ ਗੱਲਾਂ ਦੱਸੀਆਂ। ਤਾਂ ਉਹ ਸਾਰੀਆਂ ਆਪਾਂ ਅੱਜ ਜਾਣਾਂਗੇ। ਇਹ ਕਵੀ ਸੰਤੋਖ ਸਿੰਘ ਜੀ ਦੀ ਰਚਿਤ ਰਚਨਾ ਹੈ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ। ਤੇ ਗੁਰੂ ਪਿਆਰਿਓ, ਇਹ ਜੋ katha ਹੈ ਭਾਈ ਬਾਲਾ ਜੀ ਨੇ ਆਪ ਕਹੀ ਆ। ਤਾਂ ਇਸ ਕਰਕੇ ਆਓ ਥੋੜਾ ਜਿਹਾ ਗੁਰੂ ਮਹਾਰਾਜ ਜੀ ਤੇ ਯਕੀਨ ਕਰੀਏ, ਭਰੋਸਾ ਬਣਾਈਏ, ਸ਼ਰਧਾ ਰੱਖ ਕੇ ਇਹ katha ਸਰਵਣ ਕਰੀਏ। ਭਾਈ ਬਾਲਾ ਜੀ ਕਹਿਣ ਲੱਗੇ, ਗੁਰੂ ਪਿਆਰਿਓ, ਇੱਕ ਦਿਨ ਮੈਂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੂੰ ਕਿਹਾ, ਜਗਤ ਦੇ ਸੁਆਮੀ ਏਕ ਦਿਵਸ ਬੈਠੇ ਜਗ ਸਾਈਂ। ਮੈਂ ਗੁਰੂ ਜੀ ਨੂੰ ਪੁੱਛਿਆ, ਰਾਮਚੰਦ ਸ਼੍ਰੀ ਪ੍ਰਭ ਅਵਤਾਰਾ, ਸ਼੍ਰੀ ਰਾਮਚੰਦਰ ਜੀ ਪਰਮਾਤਮਾ ਦਾ ਜਿਹੜੇ ਅਵਤਾਰ ਹੋਏ ਆ, ਮਰਿਆਦਾ ਪੁਰਸ਼ੋਤਮ ਵੀ ਉਹਨਾਂ ਨੂੰ ਕਿਹਾ ਜਾਂਦਾ, ਜਿਨ੍ਹਾਂ ਨੇ ਸਾਰੇ ਦੈਂਤਾਂ ਦਾ ਨਾਸ਼ ਕੀਤਾ ਸੀਗਾ। ਲੰਕਾ ਦੇਸ਼ ਸਮੁੰਦਰ ਦੇ ਵਿੱਚ ਸੀ, ਉੱਥੇ ਜਾਣ ਦਾ ਤਾਂ ਮਹਾਰਾਜ ਕੋਈ ਰਸਤਾ ਹੀ ਨਹੀਂ ਸੀਗਾ। ਫਿਰ ਪੱਥਰਾਂ ਨੂੰ ਤਾਰ ਕੇ ਪੁਲ ਬੰਨ੍ਹ ਦਿੱਤਾ, ਸਾਰੀ ਬਾਨਰਾਂ ਦੀ ਸੈਨਾ ਨੂੰ ਪਾਰ ਲੰਘਾਇਆ। ਹੁਣ ਇੱਥੇ ਕਈ ਕਹਿੰਦੇ ਆ ਬਾਨਰ ਤੋਂ ਭਾਵ ਬਨਮੇ ਰਹਿਣੇ ਵਾਲੇ ਨਰ, ਜਿਹੜੇ ਜੰਗਲ ਵਾਸੀ ਸੀਗੇ, ਬਾਂਦਰ ਨਹੀਂ, ਬਨਮੇ ਰਹਿਣੇ ਵਾਲੇ ਨਰ, ਕਈ ਇਹ ਕਹਿੰਦੇ ਆ। ਪਰ ramayan ਦੇ ਵਿੱਚ ਤਾਂ ਭਾਈ ਬਾਂਦਰ ਹੀ ਦਿਖਾਏ ਆ। ਜਿਹੜੀ ramayan ਬਣੀ ਸੀ ਸਭ ਤੋਂ ਪ੍ਰਚਲਿਤ ਹੋਈ ਆ, ਉਹਦੇ ਵਿੱਚ ਬਾਂਦਰਾਂ ਦੀ ਸੈਨਾ ਦਿਖਾਈ ਆ। ਕਈ ਕਹਿਣ ਲੱਗੇ ਬਾਂਦਰ ਨਹੀਂ ਸੀ, ਉਹ ਬਨਮੇ ਰਹਿਣੇ ਵਾਲੇ ਨਰ ਸੀਗੇ। ਤਾਂ ਰਹੋ ਵਿਚਾਰ ਇਸ ਤਰ੍ਹਾਂ ਆਪਦੀ ਆਪਦੀ ਮੱਤ ਆ। ਗੁਰੂ ਪਿਆਰਿਓ, ਤਾਂ ਭਾਈ ਬਾਲਾ ਜੀ ਕਹਿੰਦੇ, ਮੈਨੂੰ ਉਸ ਨੂੰ ਵੇਖਣ ਦੀ ਬੜੀ ਲਾਲਸਾ ਹੈ ਮਹਾਰਾਜ, ਮੈਂ ਚਾਹੁੰਦਾ ਵੀ ਉਹ ਪੁਲ ਮੈਂ ਦੇਖਾਂ, ਕਿਰਪਾ ਕਰਕੇ ਮੈਨੂੰ ਸ਼੍ਰੀ ਰਾਮਚੰਦਰ ਜੀ ਦਾ ਬਣਿਆ ਹੋਇਆ ਪੁਲ ਦਿਖਾਓ।
ਇਹ ਸੁਣ ਕੇ ਪਰਮ ਕਿਰਪਾਲੂ ਗੁਰੂ ਜੀ ਨੇ ਬਚਨ ਕੀਤੇ, ਸੁਣ ਕੇ ਬੋਲੇ ਪਰਮ ਕਿਰਪਾਲਾ, ਤੁਮਰਾ ਕਹਿਓ ਕਰੋ ਹੈ ਬਾਲਾ। ਹੇ ਬਾਲੇ, ਭਾਈ ਬਾਲਾ ਜੀ ਨੂੰ ਕਿਹਾ, ਜੋ ਤੁਸੀਂ ਸਾਡੇ ਤੋਂ ਮੰਗਿਆ ਨਾ, ਕਿਉਂ ਨਾ ਅਸੀਂ ਪੂਰਾ ਕਰਾਂਗੇ। ਗੁਰੂ ਜੀ ਉਸ ਸਥਾਨ ਤੋਂ ਵਿਦਾ ਹੋਏ ਆ, ਮੁਕਤੀ ਦੇ ਦਾਤੇ ਉੱਥੇ ਚਲੇ ਗਏ, ਫੌਰਨ ਸਾਗਰ ਦੇ ਕਿਨਾਰੇ ਪਹੁੰਚ ਗਏ ਸੀ, ਕਿਉਂਕਿ ਗੁਰੂ ਸਾਹਿਬ ਜੀ ਵਿੱਚ ਕਲਾ ਹੈ, ਜਦੋਂ ਮਹਾਰਾਜ ਚਾਹਣ ਉੱਥੇ ਚਲੇ ਜਾਂਦੇ ਆ। ਗੁਣਾਂ ਦੇ ਘਰ ਉੱਥੇ ਜਾ ਕੇ ਬੈਠ ਗਏ। ਉੱਥੇ ਪਹੁੰਚ ਗਏ ਜਿੱਥੇ ਸ਼੍ਰੀ ਰਾਮਚੰਦਰ ਜੀ ਨੇ ਲੰਕਾ ਤੱਕ ਜਾਣ ਲਈ ਪੁਲ ਬਣਵਾਇਆ ਸੀਗਾ। ਤੇ ਮਹਾਰਾਜ ਕਹਿੰਦੇ, ਏਕ ਲਿੰਗ ਸ਼ਿਵ ਤਾਹਾਂ ਸਹਾਇਓ। ਇੱਥੇ ਜਿਹੜਾ ਸ਼ਿਵਲਿੰਗ ਆ ਉੱਥੇ ਸੁਸ਼ੋਭਿਤ ਵੀ ਕੀਤਾ ਸੀਗਾ। ਇਹ ਬਹੁਤਿਆਂ ਨੂੰ ਮਹਾਰਾਜ ਕਹਿੰਦੇ ਨਹੀਂ ਪਤਾ। ਉਸ ਨੂੰ ਵੇਖ ਕੇ bhai mardana ji ਬੋਲੇ, ਮਹਾਰਾਜ ਕਿਵੇਂ ਵੀ ਇਹ ਸ਼ਿਵਲਿੰਗ ਦਾ ਸਥਾਨ ਕਿਵੇਂ ਆ, ਸ਼ਿਵਲਿੰਗ ਕਿਵੇਂ ਇਹ ਇੱਥੇ ਹੋ ਗਿਆ, ਕਿਸ ਨੇ ਇਹ ਸਥਾਪਨ ਕੀਤਾ, ਪੂਜਾ ਦਾ ਮਹਾਤਮ ਕੀ ਆ, ਮੈਨੂੰ ਸਾਰਾ ਪ੍ਰਸੰਗ ਸੁਣਾਓ, ਕਿਉਂਕਿ ਮੈਂ sanatan dharma ਬਾਰੇ ਵੀ ਜਾਣਕਾਰੀ ਲੈਣੀ ਚਾਹੁੰਦਾ। ਮਹਾਰਾਜ ਕਹਿੰਦੇ ਫਿਰ ਉਹਦੇ ਲਈ ਤੁਹਾਨੂੰ ਅਗਲੀ ਪਿਛਲੀ ਸਾਰੀ ਵਾਰਤਾ ramayan ਦੀ ਸੁਣਨੀ ਪਵੇਗੀ। ਸੁਣ ਕੇ ਗੁਰੂ ਜੀ ਨੇ ਬਚਨ ਕੀਤੇ, ਰਾਮਚੰਦਰ ਆਏ ਇਹਾਂ ਬਾਂਦਰ ਦਲ ਸਾਥ। bhai mardana ji, ਸ਼੍ਰੀ ਰਾਮਚੰਦਰ ਜੀ ਇੱਥੇ ਬਾਂਦਰਾਂ ਦੀ ਸੈਨਾ ਲੈ ਕੇ ਪਹੁੰਚੇ ਸੀਗੇ। ਹਨੂੰਮਾਨ ਜੀ ਵੀ ਉਹਨਾਂ ਦੇ ਨਾਲ ਸੀਗੇ, ਹਨੂੰਮਾਨ ਜੀ, bhanrangbali ਜੀ ਉਹ ਵੀ ਨਾਲ ਸੀਗੇ। ਸਮੁੰਦਰ ਨੂੰ ਵੇਖ ਕੇ ਉਹਨਾਂ ਹਿਰਦੇ 'ਚ ਵਿਚਾਰ ਕੀਤੀ ਵੀ ਇਹ ਸਮੁੰਦਰ ਨੂੰ ਕਿਵੇਂ ਪਾਰ ਕੀਤਾ ਜਾਏ। ਸਾਰਿਆਂ ਨੇ ਕਿਹਾ, ਸਭ ਮਿਲ ਕਹਿਓ ਬੰਧਾਵੋ ਸੇਤਾ, ਮਾਨ ਲੀਨ ਅਸ ਰਘੁਕਲ ਕੇਤਾ। ਸਾਰਿਆਂ ਨੇ ਕਿਹਾ ਜੀ ਮਿਲ ਕੇ ਪੁਲ ਬੰਨੋ। ਸਾਰਿਆਂ ਨੇ ਸ਼੍ਰੀ ਰਾਮਚੰਦਰ ਜੀ ਦੀ ਆਗਿਆ ਮੰਨ ਲਈ। ਸਭ ਤੋਂ ਪਹਿਲਾਂ ਕੀ ਹੋਇਆ? ਮਹਾਰਾਜ ਕਹਿੰਦੇ ਜਾਣਦੇ ਹੋ bhai mardana ji, ਤੁਸੀਂ ਇਹ ਗੱਲ ਜਾਣਦੇ ਹੋ? bhai mardana ji ਕਹਿੰਦੇ ਹਾਂਜੀ ਮਹਾਰਾਜ ਦੱਸੋ, ਅਸੀਂ ਤਾਂ ਕੁਝ ਨਹੀਂ ਜਾਣਦੇ, ਆਪ ਜੀ ਭੇਦ ਦੱਸੋ। ਗੁਰੂ ਸਾਹਿਬ ਜੀ ਕਹਿੰਦੇ ਸਭ ਤੋਂ ਪਹਿਲਾਂ ਨਾ ਜਿਹੜਾ ਇਹ ਸ਼ਿਵ ਆ ਇਹਦੀ ਪੂਜਾ ਕੀਤੀ ਗਈ ਸੀ, ਸ਼ਿਵ ਜੀ ਦੀ ਪੂਜਾ ਕੀਤੀ ਗਈ, ਪੁਲ ਬੰਨਣ ਦੀ ਫਿਰ ਆਗਿਆ ਦਿੱਤੀ ਹੈ। ਜਿਹੜੇ ਕੰਮ ਆਰੰਭ ਕਰਨ ਤੋਂ ਪਹਿਲਾਂ ਆਪਣੇ ਗੁਰੂ ਦੀ ਪੂਜਾ ਕਰਦੇ ਆ, ਮਹਾਰਾਜ ਕਹਿੰਦੇ ਭਾਈ ਉਹਨਾਂ ਦੇ ਕੰਮ ਸੌਖੇ ਹੋ ਜਾਂਦੇ ਆ। ਸ਼ਿਵ ਨੂੰ ਧਿਆਉਣ ਦੇ ਨਾਲ, ਸ਼ਿਵ ਜੀ ਨੂੰ ਧਿਆਉਣ ਦੇ ਨਾਲ ਉਹਨਾਂ ਨੂੰ ਲੱਗਾ ਵੀ ਸਾਡਾ ਕਾਰਜ ਪੂਰਾ ਹੋ ਜਾਏਗਾ। ਤਬ ਕੋ ਇਹ ਸ਼ਿਵ ਲਿੰਗ ਸੁਹਾਵਾ, ਉਦੋਂ ਉਹਨਾਂ ਨੇ ਸ਼ਿਵਲਿੰਗ ਸਥਾਪਿਤ ਕਰਕੇ ਉਹਦੀ ਪੂਜਾ ਕੀਤੀ ਆ। ਉਦੋਂ ਤੋਂ ਹੀ ਸ਼ਿਵਲਿੰਗ ਇੱਥੇ ਸੋਭਾ ਪਾ ਰਿਹਾ, ਉਦੋਂ ਤੋਂ।
ਸ਼੍ਰੀ ਰਾਮਚੰਦਰ ਜੀ ਨੇ ਉਹਨੂੰ ਸਥਾਪਿਤ ਕੀਤਾ ਸੀਗਾ। ਸ਼੍ਰੀ ਰਾਮਚੰਦਰ ਜੀ ਨੇ ਇਹ ਜਗ੍ਹਾ ਤੇ ਸ਼ਿਵਲਿੰਗ ਮੰਗਵਾ ਕੇ ਸਥਾਪਿਤ ਕਰਕੇ ਤੇ ਬਾਕੀ ਜਿਹੜੇ ਹਨ ਸੈਨਾ ਨੇ ਉਹਨਾਂ ਦੀ ਪੂਜਾ ਕੀਤੀ ਆ। ਪਾਹਨ ਪਰ ਲਿਖ ਕਰ ਨਿਜ ਨਾਮੂ, ਸੇਤ ਬਾਂਧ ਲੀਨੋ ਅਬਰਾਮੂ। ਪੱਥਰਾਂ ਉੱਤੇ ਆਪਣਾ ਨਾਂ ਸ਼੍ਰੀ ਰਾਮ ਜੀ ਨੇ ਫਿਰ ਜਦੋਂ ਸਮੁੰਦਰ ਦੇ ਸਾਹਮਣੇ ਉਹ ਵੀਰ ਰਸ ਬਣ ਕੇ ਪ੍ਰਗਟ ਹੋਏ ਤੇ ਉਹ ਵਰਣ ਦੇਵਤੇ ਨੇ, ਸਮੁੰਦਰ ਦੇ ਦੇਵਤੇ ਨੇ ਫਿਰ ਉੱਥੇ ਇਹ ਕਿਹਾ ਸੀਗਾ ਕਿ ਤੁਸੀਂ ਆਪਣਾ ਨਾਮ ਲਿਖੋ ਪੱਥਰਾਂ ਤੇ, ਪੱਥਰ ਤਰਨਗੇ। ਜਿਹੜੇ ਜਿਹੜੇ ਪੱਥਰਾਂ ਤੇ ਰੱਬ ਦਾ ਨਾਮ, ਪਰਮਾਤਮਾ ਜੀ ਦੇ ਨਾਮ ਨੂੰ ਤੁਸੀਂ ਆਪਣੇ ਨਾਮ ਨੂੰ ਲਿਖੋਗੇ, ਰਾਮ ਨੂੰ, ਸ਼੍ਰੀ ਰਾਮ ਜੀ, ਤਾਂ ਉਹ ਪੱਥਰ ਤਰਨਗੇ। ਫਿਰ ਐਵੇਂ ਸੁੰਦਰ ਪੁਲ ਬੰਨ੍ਹ ਲਿਆ। bhai mardana ji ਕਹਿਣ ਲੱਗੇ, ਮੈਨੂੰ ਮਹਾਰਾਜ ਸ਼ੰਕਾ, ਕਿਉ ਰਘੁਬਰ ਕੀਨ ਕਿਰਤ ਇਹੂ, ਇਹ ਰਾਮਚੰਦਰ ਜੀ ਨੇ ਇਹ ਕੰਮ ਕਿਉਂ ਕੀਤਾ? ਮੈਨੂੰ ਤਾਂ ਸ਼ੰਕਾ ਮਹਾਰਾਜ। ਦੇਖੋ, ਸ਼ਿਵ ਜੀ ਦੀ ਪੂਜਾ ਕਿਉਂ ਕੀਤੀ ਆ? ਕਿਉ ਤੇ ਸ਼ਿਵ ਅਭੀ ਕੇਖਨ ਕੀਨਾ, ਇਹ ਸੰਸੈ ਮੁਝ ਇਉ ਪਰਬੀਨਾ। ਤੁਹਾਡੇ ਮਨ ਵਿੱਚ ਵੀ ਹੁਣ ਸ਼ੰਕਾ ਬਣੂਗਾ, ਗੁਰੂ ਸਾਹਿਬ ਜਵਾਬ ਦੇਣਗੇ। ਪੂਰੀ ਗੱਲ ਨੂੰ ਸੁਣਿਓ ਪਹਿਲਾਂ ਵੀ ਮੇਰਾ ਇਸ ਸ਼ੱਕ ਤੇ ਨਿਵਾਰਨ ਕਰੋ। ਪੱਥਰਾਂ ਉੱਤੇ ਆਪਣਾ ਨਾਮ ਲੈ ਕੇ ਫਿਰ ਉਹਨਾਂ ਨੂੰ ਜ਼ੋਰ ਨਾਲ ਰੱਖ ਕੇ ਤਾਰ ਦਿੱਤਾ, ਇਹ ਠੀਕ ਆ, ਪਰ ਸ਼ਿਵ ਜੀ ਦੀ ਪੂਜਾ ਕਿਉਂ ਕੀਤੀ? ਦੋਵੇਂ ਗੱਲਾਂ ਹੀ ਮਹਾਰਾਜ ਮੈਨੂੰ ਸਮਝਾਓ, ਕਿਸ ਤਰ੍ਹਾਂ ਇਹ ਚਲੀ ਆਉਂਦੀ ਆ ਵੀ ਜੋ ਬਲਹੀਣ ਹੁੰਦਾ ਹੈ ਉਹ ਫਿਰ ਦੂਜੇ ਦਾ ਆਸਰਾ ਹੀ ਲੈਂਦਾ। ਕਿ ਸ਼੍ਰੀ ਰਾਮਚੰਦਰ ਜੀ ਵਿੱਚ ਇਤਨਾ ਜ਼ੋਰ ਨਹੀਂ ਸੀ, ਉਹਨਾਂ ਨੂੰ ਸ਼੍ਰੀ ਸ਼ਿਵ ਜੀ ਭਗਵਾਨ ਦਾ ਆਸਰਾ ਲੈਣਾ ਪਿਆ। ਸੁਣ ਕੇ ਗੁਰੂ ਮਹਾਰਾਜ ਬੋਲੇ, ਉੱਤਰ ਸੁਣੋ ਕਾਨ ਮਰਦਾਨਾ। bhai mardana ji, ਕੰਨ ਦੇ ਕੇ ਹੁਣ ਉੱਤਰ ਸੁਣੋ। ਭਗਤਾਂ ਦੇ ਨਾਂ ਦੀ ਵੱਡੀ ਵਡਿਆਈ ਆ, ਦੇਵਤਿਆਂ ਤੇ ਮਨੁੱਖਾਂ ਵਿੱਚ ਰੱਬ ਨੇ ਆਪ ਕਰਵਾਈ ਆ। ਸਭ ਭਗਤਾਂ ਵਿੱਚ ਇਹ ਗੱਲ ਸੋਭਦੀ ਆ ਕਿ ਉਹ ਅੱਠੇ ਪਹਿਰ ਭਗਤੀ ਕਰਦੇ ਆ। ਵਿਸ਼ਨੂੰ ਦੇ ਬਾਰੇ ਪਹਿਲਾਂ ਸੁਣੋ, ਸਾਰੇ ਦੇਵਤਿਆਂ ਦਾ ਸੁਭਾਅ ਮੈਂ ਤੁਹਾਨੂੰ ਦੱਸਦਾ। ਮਹਾਰਾਜ ਜੀ ਨੇ ਇਸ ਤਰ੍ਹਾਂ ਕਿਹਾ, ਜਿਹੜਾ ਵਿਸ਼ਨੂੰ ਦੇਵਤਾ ਹੈ, ਵਿਸ਼ਨੂੰ ਭਗਵਾਨ ਵੀ ਕਹਿੰਦੇ ਨੇ, ਵਿਸ਼ਨੂੰ ਸਤੋਗੁਣ ਉੱਜਲ ਰੰਗ ਵਾਲਾ, ਸਾਰੇ ਅੰਗ ਕਰਕੇ ਚਿੱਟੇ ਰੰਗ ਦਾ ਧਿਆਨ ਧਾਰਨ ਕਰਦੇ ਆ। ਤਮੋ ਗੁਣ ਦਾ ਰੰਗ ਕਾਲਾ ਹੈ, ਜੋ ਸ਼ਿਵਜੀ ਦੇ ਰੂਪ ਵਿੱਚ ਪ੍ਰਸਿੱਧ ਆ। ਵਿਸ਼ਨੂੰ ਦਾ ਦਿਨ ਰਾਤ ਧਿਆਨ ਧਾਰਨ ਕਰਕੇ ਕਾਲਾ ਰੂਪ ਹੋ ਜਾਣ ਦਾ ਇਹੋ ਹੀ ਕਾਰਨ ਆ। ਦੋਹਾਂ ਦੋਹਾਂ ਦਾ ਰੰਗ ਇੱਕ ਦੂਸਰੇ ਦੇ ਥੋੜਾ ਉਲਟ ਆ, ਇਹਦੇ ਵਿੱਚ ਭੇਦ ਆ, ਪਰ ਇਹਦੇ ਵਿੱਚ ਰੱਤੀ ਭਰ ਵੀ ਭੇਦ ਤੁਸੀਂ ਨਾ ਜਾਣੋ। ਦੋਵੇਂ ਰੂਪ ਇੱਕੋ ਹੀ ਜੋਤ ਨੇ। ਵਿਸ਼ਨੂੰ ਭਗਵਾਨ, ਸ਼ਿਵਜੀ ਭਗਵਾਨ ਇੱਕੋ ਹੀ ਜੋਤ ਨੇ। ਹੁਣ ਸੁਣੋ, ਨਾਮ ਜਿਵੇਂ ਜਿਵੇਂ ਲਿਖਿਆ ਤਿਵੇਂ ਕਹਿਣਾ ਹਾਂ। ਤੁਹਾਡਾ ਹਿਰਦੇ ਦਾ ਸ਼ੰਕਾ ਦੂਰ ਕਰਦਾ ਭਾਈ ਮਰਦਾਨਾ ਜੀ। ਨਾਮ ਦਾ ਰੂਪ ਵੇਖ ਕੇ ਬਹੁਤ ਥੋੜਿਆਂ ਦਾ ਉਧਾਰ ਹੋਇਆ ਨਾਮੀ ਦਾ ਰੂਪ ਦੇਖ ਕੇ, ਪਰ ਨਾਮ ਜਪ ਕੇ ਕਰੋੜਾਂ ਤਰਿਆ।
ਜਿਹਨੇ ਨਾਮ ਜਪਾਉਣਾ ਹੋਵੇ ਉਹਦੇ ਦਰਸ਼ਨ ਕਰਕੇ ਉਧਾਰ ਹੋ ਜਾਂਦਾ, ਪਰ ਨਾਮ ਜਪ ਕੇ ਕਰੋੜਾਂ ਤਰਦੇ ਆ। ਨਾਮੀ ਨਾਲ ਨਾਮ ਦੀ ਵਡਿਆਈ ਦੀ ਮਹਿਮਾ RAM ਜੀ ਨੇ ਆਪ ਪ੍ਰਗਟ ਕੀਤੀ ਆ। ਦੇਖੋ, ਸ਼੍ਰੀ ਰਾਮਚੰਦਰ ਜੀ ਨੇ ਜਿਹੜਾ ਪੁਲ ਬੰਧਵਾਇਆ bhai mardana ji, ਉਹ ਕਿਉਂ ਸੀਗਾ? ਉਹਦਾ ਉੱਤਰ ਇਹ ਆ, ਸ਼੍ਰੀ ਰਾਮਚੰਦਰ ਜੀ ਨੇ ਰੱਬ ਦੇ ਨਾਮ ਦੀ ਮਹਿਮਾ ਪ੍ਰਗਟ ਕੀਤੀ ਆ ਵੀ ਨਾਮੀ ਨਾਲ ਨਹੀਂ, ਨਾਮ ਤੋਂ ਬਿਨਾਂ ਕਾਰਜ ਨਹੀਂ ਬਣਦਾ, ਨਾਮ ਤੋਂ ਬਿਨਾਂ ਨਹੀਂ ਪੁਲ ਬੰਨ੍ਹਿਆ ਜਾਂਦਾ। ਨਾਮ ਦੀ ਜਿਹੜੀ ਬਰਕਤ ਆ ਉਹ ਨਾਮੀ ਤੋਂ ਵੀ ਵੱਡੀ ਆ। ਵੀ ਨਾਮ ਜਿਹੜਾ ਹੈ ਬੰਦੇ ਨੂੰ ਸਮੁੰਦਰ ਤੋਂ ਪਾਰ ਲੰਘਾ ਦਿੰਦਾ। ਜਦੋਂ ram ਲਿਖਿਆ ਨਾ, ਸਮੁੰਦਰ ਉੱਤੇ ਪੁਲ ਬੰਨ੍ਹ ਕੇ ਫਿਰ ਪਾਰ ਕਿਉਂ ਗਏ? ਲੰਕਾ ਜਾ ਕੇ ਦੈਂਤਾਂ ਨੂੰ ਕਿਉਂ ਮਾਰਿਆ? ਮਹਾਰਾਜ ਮੈਨੂੰ ਸਾਰੀ katha ਸੁਣਾਓ, ਮੈਂ ਇਹ ਸਾਰੀ katha ਸੁਣਨੀ ਚਾਹੁੰਦਾ ਹਾਂ। ਗੁਰੂ ਮਹਾਰਾਜ, ਆਪ ਜੀ ਤੋਂ ਕੁਝ ਵੀ ਗੁਪਤ ਨਹੀਂ ਹੈ, ਸਾਰਾ ਕੁਝ ਆਪ ਜੀ ਜਾਣਦੇ ਹੋ। ਪਰਮ ਪ੍ਰਵੀਨ ਗੁਰੂ ਜੀ ਸੁਣ ਕੇ ਬੋਲੇ, ਸੁਣੋ ਜੀ ਫਿਰ ਸਾਰੀ katha ਸੰਖੇਪ ਜੀ ਸੁਣਾਉਣਾ। ਇੱਕ ਦਸ਼ਰਥ ਰਾਜਾ ਚੰਗੀ ਕੁਲ ਚ ਪੈਦਾ ਹੋਇਆ, ਤਿੰਨ ਰਾਣੀਆਂ ਨਾਲ ਵਿਆਹ ਕੀਤਾ। ਉਹਨਾਂ ਵਿੱਚੋਂ ਦੋ ਦੇ ਨਾਂ ਕੌਸ਼ੱਲਿਆ ਕੈਕਈ, ਤੀਸਰੀ ਦਾ ਨਾਂ ਸੁਮਿਤਰਾ ਸੀ। ਤਿੰਨ ਤੇ ਜਨਮਤ ਪੇ ਸੁਤ ਚਾਰੀ, ਉਹ ਤਿੰਨਾਂ ਰਾਣੀਆਂ ਤੋਂ ਚਾਰ ਪੁੱਤ ਪੈਦਾ ਹੋਏ। ਵੱਡੀ ਕੁਸ਼ਲਿਆ ਨੇ ਸ਼੍ਰੀ ਰਾਮਚੰਦਰ ਨੂੰ ਜਨਮ ਦਿੱਤਾ। ਕੈਕਈ ਤੋਂ ਭਰਤ ਦਾ ਉਤਪੰਨ ਹੋਇਆ। ਫਿਰ ਲక్ష్ਮਣ ਜੀ ਤੇ ਸ਼ਤਰੂਘਨ ਜਿਹੜੇ ਦੋ ਭਰਾ ਸੀਗੇ, ਉਹ ਸੁਮਿਤਰਾ ਦੇ ਪੁੱਤਰ ਸੀਗੇ। ਕਾਮਦੇਵ ਵਾਂਗ ਜਿਹੜੇ ਸੁੰਦਰ, ਖੇਡਦੇ ਖੇਡਦੇ ਵੱਡੇ ਹੋ ਗਏ। ਵਿਸ਼ਵਾਮਿੱਤਰ ਉਹਨਾਂ ਦਾ ਵੱਡਾ ਰਿਸ਼ੀ ਸੀ। ਜੱਗ ਕਰਨ ਦੀ ਉਹਨੇ ਸਮੱਗਰੀ ਇਕੱਠੀ ਕੀਤੀ। ਦੈਂਤਾਂ ਨੇ ਆ ਕੇ ਵਿਘਨ ਪਾਤਾ, ਜੱਗ ਕਰਨ ਤੋਂ ਹਟਾਤਾ। ਮੁਨੀ ਦੇਵ ਨੇ ਬੈਠ ਕੇ ਧਿਆਨ ਲਾਇਆ, ਸਾਰੇ ਜਗਤ ਦਾ ਬਿਰਤਾਂਤ ਪਛਾਣਿਆ। ਰਾਵਣ ਨੇ ਦੇਵਤਿਆਂ ਨੂੰ ਜਦੋਂ ਦੁਖੀ ਕੀਤਾ, ਉਹ ਇਕੱਠੇ ਹੋ ਕੇ ਅਕਾਲ ਪੁਰਖ ਦੀ ਸ਼ਰਨ ਗਏ ਆ, ਵਾਹਿਗੁਰੂ ਦੀ ਪ੍ਰਸ਼ੰਸਾ ਕੀਤੀ ਆ। ਕਰਤਾਰ ਜੀ ਨੂੰ ਪਤਾ ਲੱਗਾ, ਉਹਨਾਂ ਵਿਸ਼ਨੂੰ ਦਾ ਅਵਤਾਰ ਧਾਰਨ ਕੀਤਾ, ਸਾਰੇ ਦੈਂਤਾਂ ਦਾ ਉਸ ਖਾਤਮਾ ਕੀਤਾ। ਜਦੋਂ ਮੁਨੀਵਰ ਨੇ ਇਸ ਤਰ੍ਹਾਂ ਵੇਖਿਆ ਨਾ, ਫਿਰ ਉਹ ਅਯੁੱਧਿਆ ਵਿਖੇ ਆਏ। ਰਾਜੇ ਨੇ ਬੰਦਨਾ ਕਰਕੇ ਸਨਮਾਨਿਤ ਕੀਤਾ ਤੇ ਵੱਡੇ ਪੁੱਤਰ ਦੀ ਮੰਗ ਕੀਤੀ ਆ। ਰਾਜੇ ਪਾਸੋਂ ਆਗਿਆ ਲੈ ਕੇ ਸ਼੍ਰੀ ਰਾਮਚੰਦਰ ਜੀ ਬੜੇ ਖੁਸ਼ ਹੋ ਗਏ ਤੇ ਰਿਖੀ ਜੀ ਦੇ ਆਸ਼ਰਮ ਚਲੇ ਗਏ। ਮਾਰਗ ਵਿਖੇ ਇੱਕ ਤਾਰਕਾ ਨਾਮ ਦੀ ਰਾਖਸ਼ਣੀ ਨੂੰ ਮਾਰਿਆ, ਫਿਰ ਦੋ ਦੈਂਤ ਮਾਰੇ ਆ, ਨੋਕ ਬਿਨਾਂ ਤੀਰ ਮਰੀਚਕ ਨੂੰ ਮਾਰਿਆ, ਜਿਹੜਾ ਲੰਕਾ ਦੇ ਦੀਵਾਰ ਜਾ ਕੇ ਡਿੱਗ ਪਿਆ। ਫਿਰ ਸੁਬਾਹੂ ਨਾਮ ਦੇ ਦੈਂਤ ਨੂੰ ਮਾਰਿਆ। ਰਿਖੀ ਵਰ ਦੇ ਜੱਗ ਨੂੰ ਸੰਪੂਰਨ ਕੀਤਾ। ਉਸੇ ਵੇਲੇ ਰਾਜੇ ਜਨਕ ਦਾ ਦੂਤ ਚੱਲ ਕੇ ਆਇਆ। ਉਹਨੇ ਆਪਣੀ ਪੁੱਤਰੀ ਦਾ ਸਵੰਬਰ ਰਚਾਇਆ। ਮੁਨੀ ਨੇ ਦੋਵਾਂ ਭਰਾਵਾਂ ਨੂੰ ਨਾਲ ਲਿਆ।
ਤੇ ਜਨਕ ਦੀ ਨਗਰੀ ਵਿੱਚ ਪਹੁੰਚ ਗਏ। ਉੱਥੇ ਰਾਜੇ ਇਕੱਠੇ ਹੋਏ, ਕਿਸੇ ਪਾਸੋਂ ਵੀ ਧਨੁੱਖ ਤੋੜਨ ਦਾ ਕੰਮ ਨਹੀਂ ਹੋਇਆ। ਮੁਨੀ ਦੀ ਆਗਿਆ ਪਾ ਕੇ ਮੁਨ ਰਜਾਏ ਤੇ ਉਠੇ ਰਗਰੇਸ਼ਾ, ਭੰਜਿਓ ਚਾਂਪੇ ਪਿਖਤ ਨਰੇਸ਼ਾ। ਸ਼੍ਰੀ ਰਾਮਚੰਦਰ ਜੀ ਉੱਠੇ ਆ, ਸਾਰੇ ਰਾਜਿਆਂ ਦੇ ਵੇਖਦਿਆਂ ਵੇਖਦਿਆਂ ਧਨੁੱਖ ਤੋੜ ਦਿੱਤਾ। ਰਾਜੇ ਜਨਕ ਦੀ ਲੜਕੀ ਜਿਹਦਾ ਨਾਮ ਸੀਤਾ ਸੀਗਾ, ਮਾਤਾ ਸੀਤਾ, ਉਹ ਸ਼੍ਰੀ ਰਾਮਚੰਦਰ ਜੀ ਦੇ ਗਲ ਉਹਨੇ ਫੂਲ ਮਾਲਾ ਪਹਿਨਾ ਦਿੱਤੀ ਆ। ਫਿਰ bhai mardana ji, ਦਸ਼ਰਥ ਨੇ ਉਹਨਾਂ ਨੂੰ ਬੁਲਾ ਲਿਆ। ਬਰਾਤ ਸਜ ਕੇ ਆ ਗਈ ਆ। ਚਾਰਾਂ ਪੁੱਤਾਂ ਦਾ ਵਿਆਹ ਹੋ ਗਿਆ, ਉਤਸ਼ਾਹ ਮਨਾਇਆ, ਚੱਲ ਕੇ ਅਯੁੱਧਿਆ ਨਗਰੀ ਵਿੱਚ ਆਏ ਆ। ਕਈ ਦਿਨ ਰਹਿੰਦਿਆਂ ਬੀਤੇ ਆ। ਭਰਤ ਫਿਰ ਵਿਦੇਸ਼ ਚਲਾ ਗਿਆ। ਰਾਮਚੰਦਰ ਜੀ ਸੋਹਣੇ ਘਰ ਵਿੱਚ ਰਹੇ ਆ। ਦਸ਼ਰਥ ਨੇ ਜਦੋਂ ਆਪਣੀ ਉਮਰ ਦੇਖੀ ਨਾ, ਤੇ ਰਾਜ ਭਾਗ ਵੱਡੇ ਪੁੱਤਰ ਨੂੰ ਦੇਣਾ ਚਾਹਿਆ ਵੀ ਮੈਂ ਬਜ਼ੁਰਗ ਹੋ ਗਿਆ। ਭਾਈ ਬਾਲਾ, bhai mardana ji, ਜਦੋਂ ਇਹ ਵਿਚਾਰ ਹੋਈ ਨਾ ਕਿ ਕਈ ਨੂੰ ਪਤਾ ਲੱਗ ਗਿਆ ਵੀ ਮੇਰੇ ਮਤਰੇ ਪੁੱਤਰ ਨੂੰ, ਸਤੇਲੇ ਪੁੱਤਰ ਨੂੰ ਗੱਦੀ ਮਿਲੂਗੀ। ਉਹਨੇ ਕਿਹਾ ਮੈਂ ਆਪਦੇ ਪੁੱਤਰ ਨੂੰ ਰਾਜ ਭਾਗ ਲੈ ਕੇ ਦੇਣਾ। ਜਦੋਂ ਰਾਜਾ ਮਹਿਲਾਂ 'ਚ ਗਿਆ ਨਾ, ਰਹੀ ਰੂਠ ਨੇ ਬਚਨ ਉਚਾਰਾ। ਮਹਾਰਾਜ ਕਹਿੰਦੇ ਉਹ ਰੁੱਸ ਗਈ, ਰਾਜੇ ਨਾਲ ਬੋਲੀ ਹੋਈ ਨਹੀਂ। ਹੁਣ ਜਦੋਂ ਨਾਰੀ ਦਾ ਭੈ ਵੇਖ ਕੇ ਰਾਜਾ ਘਬਰਾ ਗਿਆ ਵੀ ਰਾਣੀ ਬੋਲਦੀ ਨਹੀਂ, ਕਹਿਣ ਲੱਗਾ ਜੋ ਤੂੰ ਚਾਹੁੰਦੀ ਆ ਲੈ ਲਾ, ਰੋਸ ਕਿਉਂ ਕਰਦੀ ਆ, ਕਿਉਂ ਇੰਨੀ ਦੁਖੀ ਆ, ਕਾਰਨ ਤਾਂ ਹੋਊਗਾ ਨਾ ਕੋਈ। ਲਾਲਚ ਦੀ ਬੰਨੀ ਹੋਈ ਕੈਕਈ ਬੋਲੀ, ਕਹਿੰਦੀ ਜਿਹੜੇ ਤੁਸੀਂ ਮੈਨੂੰ ਕਿਸੇ ਵਕਤ ਦੋ ਬਚਨ ਦਿੱਤੇ ਸੀ ਨਾ, ਉਹ ਮੈਂ ਪੂਰੇ ਕਰਨੀ ਆ, ਜੇ ਨਹੀਂ ਕਰੋਗੇ ਰੋਸ ਕਰੂੰਗੀ। ਦਿਓ ਅਬੇ ਤੋਂ ਜੀਵਨ ਮੇਰਾ, ਨਾਤਰ ਮਰਨ ਲਖੋ ਇਸ ਬੇਰਾ। ਮੇਰਾ ਜੀਵਨ ਮੈਨੂੰ ਦੇ ਦਿਓ, ਨਹੀਂ ਤਾਂ ਮੇਰਾ ਮਰੇ ਹੋਏ ਦਾ ਮੂੰਹ ਦੇਖੋਗੇ। ਰਾਜਾ ਕਹਿੰਦਾ ਮੰਗੋ ਕੈਕਈ, ਕੀ ਮੰਗਦੀ ਆ ਤੂੰ? ਬੋਲੀ ਰਾਜ ਤਾਤ ਮੁਹਿ ਦੀਜੈ। ਕਹਿਣ ਲੱਗੀ ਰਾਜ ਮੇਰੇ ਪੁੱਤ ਨੂੰ ਦਿਓ। ਰਾਜਾ ਆਪਣੇ ਬਚਨਾਂ ਤੋਂ ਨਾ ਹਾਰਿਆ, ਰਾਜ ਉਹਨੇ ਆਪਣੇ ਪੁੱਤਰ ਨੂੰ ਦੇ ਦਿੱਤਾ। ਦੂਸਰਾ ਵਰ ਇਹ ਕਿ ਰਾਮਚੰਦਰ ਨੂੰ ਬਨਵਾਸ ਵਿੱਚ ਭੇਜੋ। ਇਹ ਜਦੋਂ ਸੁਣਿਆ ਨਾ ਰਾਜੇ ਨੇ, ਜੀਵਨ ਦੀ ਆਸ ਛੱਡਤੀ, ਪਰ ਸ਼੍ਰੀ ਰਾਮਚੰਦਰ ਜੀ ਬਨਵਾਸ ਚਲੇ ਗਏ। ਮਾਤਾ ਸੀਤਾ ਜੀ, ਲక్ష్ਮਣ ਵੀ ਉਹਨਾਂ ਦੇ ਨਾਲ ਗਿਆ। ਸਾਰੇ ਨਗਰ ਦੇ ਨਰ ਨਾਰੀ ਬੜੇ ਦੁਖੀ ਹੋਏ। ਸ਼੍ਰੀ ਰਾਮ ਜੀ ਦੇ ਵਿਛੋੜੇ ਦਾ ਸਾਰੇ ਸੋਗ ਪਸਰ ਗਿਆ। ਪੁੱਤਰ ਦੇ ਵਿਛੋੜੇ ਵਿੱਚ ਸੁੱਤ ਕੇ ਬਿਰਹੇ ਦਸ਼ਰਥ ਤਨ ਛੋਰਾ। bhai mardana ji, ਰਾਜਾ ਦਸ਼ਰਥ ਸਰੀਰ ਛੱਡ ਗਿਆ। ਸ਼੍ਰੀ ਰਾਮਚੰਦਰ ਜੀ ਨੇ ਓੜਕ ਤੱਕ ਪ੍ਰਣ ਨਿਭਾਇਆ। ਵਸ਼ਿਸ਼ਟ ਰਿਖੀ ਨੂੰ ਪਤਾ ਲੱਗਿਆ, ਉਹਨਾਂ ਨੇ ਭਰਤ ਨੂੰ ਬੁਲਾ ਲਿਆ। ਭਰਤ ਨੇ ਆ ਕੇ ਖੋਟੀ ਚਾਲ ਵੇਖੀ ਨਾ, ਤੇ ਭਰਤ ਬੜਾ ਦੁਖੀ ਹੋਇਆ, ਬੜਾ ਮਨ ਉਦਾਸ ਹੋ ਗਿਆ ਉਹਦਾ।
ਭਰਤ ਨੇ ਕੀ ਕੀਤਾ, ਆਪਣੀ ਜਿਹੜੀ ਮਾਂ ਸੀ ਨਾ ਕੈਕਈ, ਉਹਨੂੰ ਲਾਹਨਤਾਂ ਪਾਈਆਂ। ਸੁਣ ਨਿਜ ਜਨਨੀ ਅਧਿਕ ਧਿਕਾਰੀ, ਮਰਿਆਦਾ ਅਨੁਸਾਰ ਪਿਤਾ ਜੀ ਦਾ ਸੰਸਕਾਰ ਕੀਤਾ। ਉਹ ਰੋਂਦਾ ਹੋਇਆ ਨਗਰ ਛੱਡ ਕੇ ਜਿੱਥੇ ਕਿਰਪਾਲੂ ਸ਼੍ਰੀ ਰਾਮਚੰਦਰ ਜੀ ਸੀਗੇ, ਦੁਖੀ ਹੋ ਕੇ ਜੰਗਲ ਚ ਆ ਕੇ ਉਹਨਾਂ ਨੂੰ ਮਿਲਿਆ। ਆਖਿਆ, ਸਵਾਮੀ ਜੀ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ, ਚਲੋ ਆਪਾਂ ਆਪਦੇ ਘਰ ਚੱਲੀਏ, ਸਭ ਕੁਝ ਤੁਹਾਡਾ ਹੀ ਆ। ਪਰ ਸੱਚ ਦੇ ਸਮੁੰਦਰ ਸ਼੍ਰੀ ਰਾਮ ਜੀ ਨੇ ਵਿਚਾਰ ਕੀਤੀ, ਭਰਤ ਨੂੰ ਹੌਸਲਾ ਦਿੱਤਾ, ਉਹਨੂੰ ਆਪਣੀਆਂ ਖੜਾਵਾਂ ਦੇ ਕੇ ਘਰ ਨੂੰ ਮੋੜਿਆ। bhai mardana ji ਸੁਣੋ ਸਾਰੀ ਗੱਲ, ਮਹਾਰਾਜ ਸੁਣਾ ਰਹੇ ਆ। ਆਪ ਜੰਗਲ ਦੇ ਅੰਦਰ ਚਲੇ ਗਏ ਸ਼੍ਰੀ ਰਾਮ ਜੀ। ਫਿਰਦਿਆਂ ਫਿਰਦਿਆਂ ਕਈ ਦਿਨ ਬੀਤੇ ਆ। ਫਿਰ ਅਗਸਤ ਮੁਨੀ ਦੇ ਆਸ਼ਰਮ ਵਿੱਚ ਪਹੁੰਚੇ ਆ। ਉੱਥੇ ਸਮਾਂ ਠਹਿਰੇ ਆ, ਜਿੱਥੇ ਰਾਵਣ ਦੀ ਭੈਣ ਦੀ ਬਗੀਚੀ ਸੀਗੀ। ਉੱਥੇ ਜਾ ਕੇ ਭੋਜ ਪੱਤਰਾਂ ਦੀ ਕੁਟੀਆ ਬਣਾ ਲਈ ਆ। ਰਾਮਚੰਦਰ ਜੀ ਲక్ష్ਮਣ ਸਮੇਤ ਉੱਥੇ ਰਹੇ ਆ। ਇੱਕ ਦਿਨ ਰਾਵਣ ਦੀ ਭੈਣ ਸੂਪ ਨਖਾ ਉੱਥੇ ਚੱਲ ਕੇ ਆਈ ਆ। ਸੂਪ ਨਖਾ ਇੱਕ ਦਿਨ ਚੱਲ ਆਈ, ਰੂਪ ਬਿਲੋਕਤ ਰਹੀ ਲੁਭਾਈ। ਸੁੰਦਰ ਸਰੂਪ ਦੇਖਿਆ ਤੇ ਲੁਭਾਏਮਾਨ ਹੋ ਗਈ। ਕਹਿਣ ਲੱਗੀ, ਮੇਰੇ ਨਾਲ ਵਿਆਹ ਕਰੋ, ਨਹੀਂ ਤਾਂ ਮੈਂ ਤੁਹਾਨੂੰ ਮਾਰ ਦੂੰਗੀ। ਇਹ ਸੁਣ ਕੇ ਲక్ష్ਮਣ ਨੇ ਬੜਾ ਗੁੱਸਾ ਕੀਤਾ। ਉਹਨੇ ਨੱਕ ਤੇ ਉਹਦੇ ਕੰਨ ਵੱਢ ਦਿੱਤੇ, ਨੱਕ ਵੀ ਤੇ ਕੰਨ ਵੀ। ਕਾਟਿਓਸ਼ ਨਾਕ ਕਾਨ ਤਿਸ ਬੇਰਾ। ਉਹ ਰਾਵਣ ਦੇ ਪਾਸ ਜਾ ਕੇ ਕਹਿਣ ਲੱਗੀ ਕਿ ਉਹਨਾਂ ਦੇ ਨਾਲ ਇੱਕ ਸੁੰਦਰ ਨਾਰੀ ਵੀ ਆ, ਤੇਰੇ ਵਾਸਤੇ ਲਿਆਉਣ ਵਾਸਤੇ ਮੈਂ ਉੱਥੇ ਗਈ ਸੀਗੀ, ਪਰ ਮੇਰਾ ਨੱਕ ਤੇ ਕੰਨ ਵੱਢ ਲਏ ਆ। ਇਹ ਸੁਣ ਕੇ ਰਾਵਣ ਨੇ ਬਹੁਤ ਗੁੱਸਾ ਕੀਤਾ ਤੇ ਮਰੀਚ ਨੂੰ ਸੋਨੇ ਦਾ ਹਿਰਨ ਬਣਾ ਲਿਆ। ਫਿਰ ਤ੍ਰਿਮੁੰਡ ਨਾਂ ਦੇ ਦੈਂਤ ਨੂੰ ਭੇਜਿਆ। ਜਦੋਂ ਇਹ ਸੁਣਿਆ ਕਿ ਉਹ ਮਾਰਿਆ ਗਿਆ ਤਾਂ ਆਪ ਜੋਗੀ ਦਾ ਭੇਸ ਬਣਾ ਕੇ ਚਲਾ ਗਿਆ। ਜਦੋਂ ਸੋਨੇ ਦਾ ਹਿਰਨ ਦਿਖਾਈ ਦਿੱਤਾ ਤੇ ਸੀਤਾ ਨੇ ਰਾਮਚੰਦਰ ਜੀ ਨੂੰ ਪ੍ਰੇਰਿਆ ਕਿ ਉਹ ਹਿਰਨ ਹਿਰਨ ਨੂੰ ਫੜ ਕੇ ਲਿਆਵੇ, ਜਿਹੜਾ ਸੋਨੇ ਦਾ ਹਿਰਨ। ਇਸ ਤਰ੍ਹਾਂ ਭਾਵ ਉੱਥੇ ਗੱਲ ਹੋਈ ਆ। ਜਦੋਂ ਰਾਮਚੰਦਰ ਚਲਾ ਗਿਆ, ਰਾਮਚੰਦਰ ਜੀ ਚਲੇ ਗਏ ਨਾ, ਤੇ ਉਹਨਾਂ ਦੇ ਪਿੱਛੇ ਪਿੱਛੇ ਤੇ ਲక్ష్ਮਣ ਨੂੰ ਵੀ ਕਿਹਾ ਮਾਤਾ ਸੀਤਾ ਜੀ ਨੇ, ਜਾ ਤੂੰ ਵੀ ਉਹਨਾਂ ਦੇ ਪਿੱਛੇ ਜਾ ਆਪਣੇ ਭਰਾਤਾ ਦੇ। ਮਾਤਾ ਸੀਤਾ ਜੀ ਨੂੰ ਕੱਲੀ ਵੇਖ ਕੇ ਰਾਵਣ ਨੂੰ ਮੌਕਾ ਮਿਲ ਗਿਆ। ਰਾਵਣ ਨੇ ਸਾਧੂ ਦਾ ਭੇਸ ਬਣਾਇਆ ਤੇ ਮੰਗਣ ਵਾਸਤੇ ਅਲਖ ਜਗਾਈ। ਵੇਖਿਆ ਇਹ ਕੋਈ ਸੱਚਾ ਜੋਗੀ ਹੈ। ਭਿੱਖਿਆ ਦੇਣ ਵਾਸਤੇ ਜਦੋਂ ਆਈ ਨਾ ਮਾਤਾ ਸੀਤਾ ਜੀ, ਤੇ ਰਾਵਣ ਨੇ ਉਹਨਾਂ ਨੂੰ ਚੁੱਕ ਕੇ ਆਕਾਸ਼ 'ਚ ਉੱਡ ਕੇ ਲੈ ਗਿਆ।
ਬਾਅਦ ਵਿੱਚ ਸ਼੍ਰੀ ਰਾਮਚੰਦਰ ਜੀ ਉੱਥੇ ਆਏ। ਕੁਟੀਆ ਵੇਖ ਕੇ ਸੋਚੀ ਪੈ ਗਿਆ। ਜੰਗਲ ਵਿੱਚ ਭੱਜ ਭੱਜ ਕੇ ਬਿਰਲਾਪ ਕਰਨ ਲੱਗੇ। ਵਿਚਰਤ ਵਿਪਨ ਬਿਖੈ ਬਿਰਲਾਪਤ, ਕਵੀ ਸੰਤੋਖ ਸਿੰਘ ਲਿਖਦੇ ਆ, ਸੀਤਾ ਸੀਤਾ ਊਚ ਅਲਾਪਤ। ਮਾਤਾ ਸੀਤਾ ਜੀ ਨੂੰ ਸੀਤਾ ਸੀਤਾ ਉੱਚੀ ਉੱਚੀ ਪੁਕਾਰਨ ਲੱਗ ਗਏ। ਕਿਸੇ ਨੇ ਵੀ ਭੇਦ ਨੂੰ ਨਹੀਂ ਜਾਣਿਆ। ਫਿਰ ਹੌਲੀ ਹੌਲੀ ਉਹ ਵਣ ਦੇ ਵਿੱਚੋਂ ਬਾਨਰਾਂ ਦਾ ਰਾਜਾ ਸੁਗਰੀਵ ਤੇ ਜਿਨ੍ਹਾਂ ਦੇ ਨਾਲ ਹਨੂੰਮਾਨ ਜੀ ਰਹਿੰਦੇ ਸੀਗੇ, ਸੁਗਰੀਵ ਤੇ ਰਾਮਚੰਦਰ ਜੀ, ਇਹਨਾਂ ਦੋਹਾਂ ਦੀ ਮਿੱਤਰਤਾ ਹੋ ਗਈ ਆ ਤੇ ਸੋਚਿਆ ਵੀ ਇੱਕ ਦੂਜੇ ਦਾ ਕੰਮ ਕਰਨਗੇ ਇਹ। ਸੁਗਰੀਵ ਜੀ ਦੀ ਇਸਤਰੀ ਬਾਲੀ ਲੈ ਗਿਆ ਸੀਗਾ ਤੇ ਸ਼੍ਰੀ ਰਾਮਚੰਦਰ ਜੀ ਦੀ ਇਸਤਰੀ ਰਾਵਣ ਲੈ ਗਿਆ ਸੀਗਾ। ਇਸ ਤਰ੍ਹਾਂ ਸੁਗਰੀਵ ਦੇ ਭਰਾ ਬਾਲੀ ਦੀ ਖੋਟੀ ਚਾਲ ਖੇਡ ਕੇ ਉਹਦਾ ਰਾਜ ਤੇ ਉਹਦੀ ਨਾਰੀ ਖੋਹ ਲਈ ਸੀਗੀ ਬਾਲੀ ਨੇ। ਇੱਕ ਤੀਰ ਜੋ ਸ਼੍ਰੀ ਰਾਮਚੰਦਰ ਜੀ ਨੇ ਮਾਰਿਆ, ਇੱਕ ਸਰ ਸੋ ਰਘੁਬਰ ਤੇ ਮਾਰਾ, ਤੇ ਕੋ ਕਾਜ ਪ੍ਰਿਥਮ ਕੇ ਸਾਰਾ, ਬਾਲੀ ਮਾਰਤਾ। ਬਾਲੀ ਜਿਹੜਾ ਮਾਰ ਦਿੱਤਾ, ਰਾਜ ਭਾਗ ਸੁਗਰੀਵ ਨੂੰ ਦਵਾ ਦਿੱਤਾ। ਜਿੰਨੀ ਵੀ ਬਾਂਦਰਾਂ ਦੀ ਸੈਨਾ ਸੀਗੀ ਉਹ ਮਾਤਾ ਸੀਤਾ ਜੀ ਨੂੰ ਲੱਭਣ ਲਈ ਸੁਗਰੀਵ ਨੇ ਭੇਜੀ ਆ। ਹਨੂੰਮਾਨ ਜੀ ਉਹਨਾਂ ਨੇ ਲੰਕਾ ਵਿੱਚ ਜਾ ਕੇ ਮਾਤਾ ਸੀਤਾ ਜੀ ਨੂੰ ਇੱਕ ਥਾਂ ਤੇ ਬੈਠਿਆਂ ਵੇਖਿਆ ਤੇ ਸਾਰੀ ਹਨੂੰਮਾਨ ਜੀ ਨੇ ਲੰਕਾ ਫੂਕਤੀ। ਮਾਤਾ ਸੀਤਾ ਜੀ ਦੀ ਆ ਕੇ ਖਬਰ ਸੁਣਾਈ ਆ, ram ਜੀ ਨੇ ਬਾਂਦਰਾਂ ਦੀ ਸੈਨਾ ਲੈ ਕੇ ਚੜ੍ਹਾਈ ਕੀਤੀ ਆ ਤੇ ਆਹ ਦੇਖੋ bhai mardana ji ਇੱਥੇ ਆ ਕੇ ਪੁਲ ਬੰਨਿਆ, ਪੁਲ ਬੰਨਿਆ ਇੱਥੇ ਤੇ ਫਿਰ ਰਾਵਣ ਦਾ ਵੱਧ ਕੀਤਾ, ਕਿਉਂਕਿ ਰਾਵਣ ਮੰਨਿਆ ਹੀ ਨਹੀਂ ਸੀਗਾ। ਜੰਗ ਵੱਡੀ ਹੋਈ, ਨਗਾਰੇ ਵੱਜੇ, ਕੁੰਭਕਰਨ ਨੂੰ ਮਾਰਿਆ, ਕੁੰਭਕਾਨ ਕੇ ਪ੍ਰਥਮੇ ਮਾਰਾ, ਮੇਘਨਾਦ ਕੋ ਬਹੁਰ ਸੰਘਾਰਾ। ਫਿਰ ਮੇਘਨਾਥ ਨੂੰ ਕਤਲ ਕੀਤਾ। ਰਾਵਣ ਮਾਰ ਲਈ ਪੁਨ ਸੀਤਾ, ਗਮਣੇ ਨਿਜਪੁਰ ਮਾਹੇ ਪੁਨੀਤਾ। ਰਾਵਣ ਨੂੰ ਮਾਰ ਕੇ ਸੀਤਾ ਨੂੰ ਵਾਪਸ ਲੈ ਲਿਆ। ਫਿਰ ਮਹਾਪਵਿੱਤਰ ਨਗਰ ਵਾਪਸ ਚਲੇ ਗਏ। ਰਾਜ ਸਿੰਘਾਸਨ ਤੇ ਬੈਠ ਕੇ ਰਾਜ ਕਮਾਇਆ। ਦਸ ਹਜ਼ਾਰ ਸਾਲ ਰਾਜ ਕੀਤਾ। ਦਸ ਹੰਸਰ ਬਰਖ ਬੋ ਗਾਇਓ। ਇਸ ਤਰ੍ਹਾਂ ਇਹ ਸਾਰੀ ਗਾਥਾ ਹੋਈ ਆ ਜੀ। ਗੁਰੂ ਪਿਆਰਿਓ, ਇਵੇਂ ਬਾਅਦ ਵਿੱਚ ਆਪ ਬੈਕੁੰਠਪੁਰੀ ਜਾਣਾ ਕੀਤਾ। ਇਹ katha ਜਿਹੜੀ ਆ ਮੈਂ ਆਪ ਜੀ ਨੂੰ ਸੁਣਾਈ ਆ। bhai mardana ji ਨੇ ਸੰਖੇਪ ਵਿੱਚ ਬਿਆਨ ਕੀਤੀ katha ਸੁਣੀ ਆ, ramayan ਨੂੰ ਸੁਣਿਆ। ਵਿਸ਼ਾਲ ਬਹੁ ਕੁਲਮੁਲ ਹਰਣੀ, ਅਬ ਚਲ ਲੰਕ ਦਿਖਾਵੋ ਸੁੰਦਰ, ਬਨੇ ਜਹਾਂ ਕੰਚਨ ਕੇ ਮੰਦਰ। ਹੁਣ ਚੱਲ ਕੇ ਤੁਹਾਨੂੰ ਲੰਕਾ ਵਿਖਾਉਣੇ ਆ, ਇੱਥੇ ਸੋਨੇ ਦੇ ਮਹਿਲ ਮਹਾਰਾਜ ਕਹਿੰਦੇ ਬਣੇ ਹੋਏ ਆ। ਚਲੋ ਚੱਲੀਏ ਭਾਈ ਉੱਥੇ, bhai mardana ji ਇੱਥੇ ਲੰਕਾ ਹੈ, ਚਲੋ ਚੱਲੀਏ।
ਫਿਰ ਗੁਰੂ ਪਿਆਰਿਓ, ਅਗਲੇ ਅਧਿਆਏ ਵਿੱਚ ਇਸ ਤਰ੍ਹਾਂ ਹੈ ਵੀ bhai mardana ji ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਹੇ ਪਰਮ ਸੁਜਾਨ ਗੁਰੂ ਜੀ, ਸ਼੍ਰੀ ਰਾਮਚੰਦਰ ਜੀ ਨੇ ਜਿਹੜਾ ਪੁਲ ਬੰਨਿਆ ਸੀਗਾ, ਮੈਂ ਉਹ ਪੁਲ ਤੇ ਜਾਣਾ ਚਾਹੁੰਦਾ। ਰਘੁਬਰ ਸੇਤ ਜੋ ਬੰਧਨ ਕੀਨਾ ਤੇ ਉੱਪਰ ਕੋ ਚਲੋ ਪਰਬੀਨਾ। ਗੁਰੂ ਜੀ ਨੇ ਕਿਹਾ, ਜਦੋਂ ਸ਼੍ਰੀ ਰਾਮਚੰਦਰ ਜੀ ਲੰਕਾ ਤੋਂ ਵਾਪਸ ਆ ਗਏ ਸੀ ਨਾ ਭਾਈ ਸਾਹਿਬ ਜੀ, ਉਹਨਾਂ ਨੇ ਇਹ ਪੁਲ ਨੂੰ ਤੋੜ ਦਿੱਤਾ ਸੀਗਾ। ਰਾਹ ਲੰਘਣ ਵਾਸਤੇ ਉੱਥੇ ਕੋਈ ਪੁਲ ਨਹੀਂ ਹੁਣ। ਹੁਣ ਤਾਂ ਸਮੁੰਦਰ ਵਿੱਚ ਕੁਝ ਨਿਸ਼ਾਨੀਆਂ ਹੀ ਰਹਿ ਗਈਆਂ। ਨਾਮ ਜੋਰ ਸੋ ਰਘੁਕੁਲ ਕੇਤਾ, ਨਾਮ ਦੇ ਜ਼ੋਰ ਨਾਲ ਸ਼੍ਰੀ ਰਾਮਚੰਦਰ ਜੀ ਨੇ ਸਮੁੰਦਰ ਉੱਤੇ ਪੁਲ ਬੰਨਿਆ ਸੀ। ਹੁਣ ਅਸੀਂ ਪਰਮੇਸ਼ਰ ਦਾ ਨਾਮ ਲੈ ਕੇ ਇਹ ਸਾਰੇ ਸਮੁੰਦਰ ਨੂੰ ਪਾਰ ਕਰਦੇ ਹਾਂ। ਆਪਾਂ ਵੀ ਰੱਬ ਦਾ ਨਾਮ ਲਈਏ, ਆਓ ਮੇਰੇ ਪਿੱਛੇ ਪਿੱਛੇ। ਇਸ ਤਰ੍ਹਾਂ ਕਹਿ ਕੇ ਜਗਤ ਦੇ ਨਾਥ ਬਾਬਾ ਨਾਨਕ ਜੀ ਅੱਗੇ ਅੱਗੇ ਚੱਲ ਪਏ ਆ। ਸੁੱਖਾਂ ਦੇ ਘਰ ਜਲ ਉੱਤੇ ਤੁਰਨ ਲੱਗੇ ਨਾ, ਜਦੋਂ ਅੱਧ ਵਿੱਚ ਆਏ ਤੇ ਇੱਕ ਮੱਛੀ ਨੂੰ ਦੇਖਿਆ, ਗਏ ਮੱਧ ਇੱਕ ਮੀਨ ਨਿਹਾਰਾ, ਜਿਹੜੀ ਹਜ਼ਾਰਾਂ ਕੋਹ ਤੱਕ ਸੀਗੀ, ਉਹ ਤੇ ਕੁਝ ਦੇਰ ਤੱਕ ਚੱਲੇ ਆ।
ਭਾਈ ਲਹਿਣਾ ਤੇ ਭਾਈ ਮਰਦਾਨਾ, ਜਿਹੜੇ ਕਿ ਬਾਬਾ ਗੁਰੂ ਨਾਨਕ ਦੇ ਸਾਥੀਆਂ ਚੋਂ ਖਾਸ ਸਾਥੀ ਸੀਗੇ, ਜਿਹੜੇ ਹਰ ਜਗ੍ਹਾ ਤੇ ਉਹਨਾਂ ਦੇ ਨਾਲ ਹੁੰਦੇ ਸੀ। ਉਹਨਾਂ ਦੇ ਜ਼ਰੀਏ ਵਿਚਾਰ ਜਾਣੇ ਅਸੀਂ ਬਾਬਾ ਗੁਰੂ ਨਾਨਕ ਦੇ, ਕਿੱਡੇ ਵਧੀਆ ਉਹਨਾਂ ਦੇ ਵਿਚਾਰ ਸੀਗੇ ਹਰ ਧਰਮ ਦੇ ਬਾਰੇ, ਹਰ ਧਰਮ ਦੇ ਮੰਨਣੇ ਵਾਲਿਆਂ ਦੇ ਬਾਰੇ। ਔਰ ਇਹ ਚੀਜ਼ ਮੈਂ ਸਿੱਖੀ ਦੇ ਵਿੱਚ ਦੇਖੀ ਹੈਗੀ ਹੈ, ਸਿੱਖਾਂ ਦੇ ਵਿੱਚ ਦੇਖੀ ਹੈਗੀ ਹੈ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਬਾਬਾ ਗੁਰੂ ਨਾਨਕ ਤੋਂ ਮਿਲੀ ਹੈਗੀ ਹੈ ਕਿ ਉਹ ਹਮੇਸ਼ਾ ਦੂਸਰਿਆਂ ਦੇ ਬਾਰੇ ਪੋਜ਼ੀਟਿਵ ਰਹਿੰਦੇ ਹੈਗੇ ਆ, ਪੋਜ਼ੀਟਿਵ ਖਿਆਲਾਤ ਰੱਖਦੇ ਹੈਗੇ ਵੇ, ਚਾਹੇ ਉਹ ਕਿਸੇ ਵੀ ਧਰਮ ਦਾ ਮੰਨਣੇ ਵਾਲਾ ਹੋਵੇ, ਜਿਹੜਾ ਮਰਜ਼ੀ ਇਨਸਾਨ ਹੋਵੇ, ਸਿਰਫ ਇਨਸਾਨੀਅਤ ਨੂੰ ਅਹਿਮੀਅਤ ਦਿੰਦੇ ਹੈਗੇ ਆ, ਬਾਕੀ ਚੀਜ਼ਾਂ ਨੂੰ ਪਿੱਛੇ ਕਰ ਦਿੰਦੇ ਹੈਗੇ ਆ। ਔਰ ਇਹ ਚੀਜ਼ਾਂ ਜਿਹੜੀਆਂ, ਇਹ ਵਿਚਾਰ ਜਿਹੜੇ, ਇਹ ਵਧੀਆ ਸੋਚ ਜਿਹੜੀ ਹੈ, ਇਹ ਸਿੱਖਾਂ ਨੂੰ ਬਾਬਾ ਗੁਰੂ ਨਾਨਕ ਤੋਂ ਮਿਲੀ ਹੈ, ਕਿਉਂਕਿ ਉਹ ਆਪ ਇਸ ਸੋਚ ਦੇ ਮਾਲਕ ਸੀਗੇ ਔਰ ਉਹਨਾਂ ਨੇ ਇਹਦਾ ਹੀ ਪ੍ਰਚਾਰ ਕੀਤਾ। ਔਰ ਇਹੀ ਸਿੱਖੀ ਦੇ ਮੰਨਣੇ ਵਾਲਿਆਂ ਦੇ ਵਿੱਚ ਚੀਜ਼ ਹੈਗੀ ਹੈ ਕਿ ਉਹ ਹਮੇਸ਼ਾ ਦੂਸਰਿਆਂ ਦੇ ਖਿਲਾਫ ਪੋਜ਼ੀਟਿਵ ਸੋਚਦੇ ਆ, ਪੋਜ਼ੀਟਿਵ ਕੰਮ ਕਰਨੇ ਦੀ ਕੋਸ਼ਿਸ਼ ਕਰਦੇ, ਇਨਸਾਨੀਅਤ ਦਾ ਭਲਾ ਕਰਦੇ ਹੈਗੇ ਵੈ। ਤੇ ਭਾਵੇਂ ਜਿਹੜਾ ਮਰਜ਼ੀ ਉਹਦਾ ਧਰਮ ਨਾਲ ਤਾਲੁਕ ਹੋਵੇ, ਅਗਰ ਉਹ ਪਰੇਸ਼ਾਨ ਹੈ, ਕਿਸੇ ਮੁਸੀਬਤ ਦੇ ਵਿੱਚ ਹੈ, ਤੇ ਸਿੱਖ ਇਸ ਚੀਜ਼ ਨੂੰ ਪਿੱਛੇ ਰੱਖ ਕੇ ਸਿਰਫ ਇਹ ਸੋਚਦੇ ਆ ਕਿ ਇਨਸਾਨ ਹੈ, ਇਹਦੀ ਮਦਦ ਕਰਨੀ ਹੈ, ਤੇ ਉਹ ਕਰਦੇ ਹੈਗੇ ਹੈ। ਇਸੇ ਚੀਜ਼ਾਂ ਦੀ ਵਜ੍ਹਾ ਤੋਂ ਸਿੱਖੀ ਪੂਰੀ ਦੁਨੀਆ ਦੇ ਵਿੱਚ ਇੱਕ ਨੁਮਾਇਆਂ ਮੁਕਾਮ ਰੱਖਦੀ ਹੈ, ਨੁਮਾਇਆਂ ਹੈਸੀਅਤ ਰੱਖਦੀ ਹੈ, ਬਾਬਾ ਗੁਰੂ ਨਾਨਕ ਦੇ ਵਿਚਾਰਾਂ ਦੀ ਵਜ੍ਹਾ ਤੋਂ। ਬਹੁਤ ਹੀ ਵਧੀਆ ਵੀਡੀਓ ਸੀਗੀ ਵੀਰੋ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।